ਪੰਜਾਬੀ ਸਿਨੇਮਾ ਜਗਤ ਦੇ ਵਿੱਚ ਛਾਈ ਸ਼ੋਕ ਦੀ ਲਹਿਰ। ਰਾਜਵੀਰ ਜਵੰਦਾ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਵੈਂਟੀਲੇਟਰ ਤੇ ਸਨ, ਅਖੀਰੇ ਸਾਹ ਲੈ ਰਹੇ ਸਨ, ਆਖਿਰਕਾਰ ਇਸ ਫਾਨੀ ਸੰਸਾਰ ਨੂੰ ਛੱਡ ਕੇ ਜਾ ਚੁੱਕੇ ਹਨ। ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਇੱਕ ਬੇਹੱਦ ਹੋਣਹਾਰ ਤੇ ਵਧੀਆ ਕਲਾਕਾਰ ਸਨ, ਜੋ ਕਿ ਉਹਨਾਂ ਦੇ ਗੀਤ ਸਾਰਿਆਂ ਦੇ ਦਿਲਾਂ ਦੇ ਵਿੱਚ ਗੂੰਜਦੇ ਹਨ। ਗੱਲ ਕਰ ਲਈਏ ਅਗਰ ਸਤਾਈ ਸਤੰਬਰ ਦੀ, ਰਾਜਵੀਰ ਜਵੰਦਾ ਜਿਹੜੇ ਨੇ ਉਹਨਾਂ ਦਾ ਸਤਾਈ ਸਤੰਬਰ ਨੂੰ ਐਕਸੀਡੈਂਟ ਹੁੰਦਾ ਹੈ। ਜਦੋਂ ਐਕਸੀਡੈਂਟ ਹੁੰਦਾ ਹੈ, ਉਦੋਂ ਉਹਨਾਂ ਦੇ ਨਾਲ ਚਾਰ ਦੋਸਤ ਵੀ ਸਨ। ਬਾਈਕ ਰਾਈਡਿੰਗ ਦਾ ਉਹਨਾਂ ਨੂੰ ਸ਼ੌਂਕ ਸੀ, ਤੋ ਉਸੇ ਤਰ੍ਹਾਂ ਹੀ ਉਹ ਬਾਈਕ ਰਾਈਡ ਕਰ ਰਹੇ ਸਨ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਰਾਜਵੀਰ ਜਵੰਦਾ ਰੋਡ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ ਹੈ, ਉਦੋਂ ਰਾਜਵੀਰ ਜਵੰਦਾ ਬਾਈਕ ਰਾਈਡ ਕਰ ਰਹੇ ਸਨ, ਪਰ ਅੱਗੋਂ ਦੀ ਪਸ਼ੂਆਂ ਦੀ ਜੋ ਟਕਰਾਰ ਹੋ ਰਹੀ ਸੀ, ਜਿਵੇਂ ਤੁਸੀਂ ਦੇਖਦੇ ਹੋ ਕਿ ਅਕਸਰ ਸੜਕਾਂ ਤੇ, ਗਲੀਆਂ ਤੇ ਅਵਾਰਾ ਪਸ਼ੂ ਜਿਹੜੇ ਨੇ ਘੁੰਮਦੇ ਹੁੰਦੇ ਹਨ ਜਾਂ ਲੜਦੇ ਹੋਏ ਦਿਖਾਈ ਦਿੰਦੇ ਹਨ ਆਪਸ 'ਚ। ਸੋ ਉਹੀ ਵਰਤਾਰਾ ਜਿਹੜਾ ਹੈ ਰਾਜਵੀਰ ਜਵੰਦਾ ਦੇ ਨਾਲ ਹੋਇਆ। ਆਪਸ 'ਚ ਪਸ਼ੂਆਂ ਦੀ ਜੋ ਲੜਾਈ ਹੋ ਰਹੀ ਸੀ, ਜਿਸ ਦੇ ਕਾਰਨ ਸਾਹਮਣੇ ਇੱਕ ਵੱਡੀ ਗੱਡੀ ਆ ਕੇ ਰੁਕਦੀ ਹੈ, ਜਿਸ ਦੇ ਵਿੱਚ ਰਾਜਵੀਰ ਜਵੰਦਾ ਦੀ ਬੇਹੱਦ ਖੌਫਨਾਕ ਤਰੀਕੇ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਉਹਨਾਂ ਦਾ ਜਿਹੜਾ ਦਿਮਾਗ ਹੈ ਉਹ ਪੂਰੀ ਤਰ੍ਹਾਂ ਡੈੱਡ ਹੋ ਜਾਂਦਾ ਹੈ। ਫਿਰ ਵੀ ਕੋਸ਼ਿਸ਼ ਕੀਤੀ ਗਈ, ਵੈਂਟੀਲੇਟਰ ਤੇ ਲਗਾਤਾਰ ਰੱਖਿਆ ਗਿਆ। ਸਤਾਈ ਸਤੰਬਰ ਤੋਂ ਬਾਅਦ ਅੱਜ ਤੱਕ ਲਗਾਤਾਰ ਉਹ ਵੈਂਟੀਲੇਟਰ ਤੇ ਸਨ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪ੍ਰਸ਼ੰਸਕ, ਚਾਹਣ ਵਾਲੇ, ਪਰਿਵਾਰਜਨ ਸਾਰੇ ਹੀ ਅਰਦਾਸਾਂ ਬੇਨਤੀਆਂ ਜੁਦੜੀਆਂ ਕਰ ਰਹੇ ਸਨ ਉਸ ਪਰਮਪਿਤਾ ਪਰਮਾਤਮਾ ਅੱਗੇ ਕਿ ਰਾਜਵੀਰ ਜਵੰਦਾ ਬਚ ਜਾਏ ਤੇ ਉਸ ਨੂੰ ਸਾਹਾਂ ਦੀ ਪੂੰਜੀ ਮਿਲ ਜਾਏ। ਪਰ ਕਿਹਾ ਜਾਂਦਾ ਹੈ ਕਿ ਹਾਂ, ਹੋਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸੋ ਇਸੇ ਤਰ੍ਹਾਂ ਹੀ ਵਾਪਰਿਆ। ਰਾਜਵੀਰ ਜਵੰਦਾ ਲਗਾਤਾਰ ਵੈਂਟੀਲੇਟਰ ਤੇ ਰਹਿ ਕੇ ਜ਼ਿੰਦਗੀ ਤੇ ਮੌਤ ਦੀ ਲੜਾਈ ਦੇ ਨਾਲ ਜੂਝਦੇ ਹੋਏ ਆਖਿਰਕਾਰ ਸਾਹਾਂ ਦੀ ਪੂੰਜੀ ਨੂੰ ਛੱਡ ਕੇ ਜਾ ਚੁੱਕੇ ਹਨ। ਰਾਜਵੀਰ ਜਵੰਦਾ ਅੱਜ ਸਾਰਿਆਂ ਨੂੰ ਛੱਡ ਕੇ ਜਾ ਚੁੱਕੇ ਹਨ। ਉਹਨਾਂ ਦੇ ਪਰਿਵਾਰਜਨ, ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਸਾਰੇ ਹੀ ਪ੍ਰਸ਼ੰਸਕ ਜਿਹੜੇ ਨੇ ਅੱਜ ਨਮ ਅੱਖਾਂ ਦੇ ਨਾਲ ਬੈਠੇ ਹਨ। ਹਾਲਾਂਕਿ ਉਹਨਾਂ ਦੀ ਤੰਦਰੁਸਤੀ ਦੇ ਲਈ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਅਰਦਾਸਾਂ ਹੁੰਦੀਆਂ ਰਹੀਆਂ, ਚੁਪਹਿਰੇ ਹੋਏ ਨੇ ਤੇ ਬਹੁਤ ਸਾਰੀਆਂ ਅਰਦਾਸਾਂ ਉਹਨਾਂ ਦੀ ਤੰਦਰੁਸਤੀ ਵਾਸਤੇ ਕੀਤੀਆਂ ਗਈਆਂ ਤਾਂ ਜੋ ਜਲਦੀ ਤੋਂ ਜਲਦੀ ਰਾਜਵੀਰ ਜਵੰਦਾ ਠੀਕ ਹੋ ਕੇ ਆਏ ਔਰ ਆਪਣੇ ਪਰਿਵਾਰ ਦੇ ਵਿੱਚ ਰਾਜੀ ਖੁਸ਼ੀ ਰਹਿਣ। ਸੋ ਇਹੀ ਅਰਦਾਸਾਂ ਸਾਰਿਆਂ ਵੱਲੋਂ ਕੀਤੀਆਂ ਗਈਆਂ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਖੀਰੀ ਸਾਹਾਂ ਦੇ ਵਿੱਚ ਅਗਰ ਗੱਲ ਕਰ ਲਈਏ ਰਾਜਵੀਰ ਜਵੰਦਾ, ਕਿਉਂਕਿ ਉਹਨਾਂ ਦਾ ਜਿਹੜਾ ਟੱਕਰ ਹੋਣ ਦੇ ਨਾਲ ਸੌ ਪਰਸੈਂਟ ਜਿਹੜਾ ਬ੍ਰੇਨ ਸੀ ਉਹ ਡੈੱਡ ਹੋ ਗਿਆ ਸੀ ਤੇ ਲਗਾਤਾਰ ਬਾਰਾਂ ਦਿਨਾਂ ਤੋਂ ਉਹ ਵੈਂਟੀਲੇਟਰ ਸਨ।
ਬ੍ਰੇਨ ਡੈੱਡ ਹੋਣ ਕਰਕੇ, ਜਿਹਦੇ ਕਰਕੇ ਉਹਨਾਂ ਦੀ ਰਿਕਵਰੀ ਨਹੀਂ ਹੋਈ ਤੇ ਲਗਾਤਾਰ ਵੈਂਟੀਲੇਟਰ ਤੋਂ ਹੀ ਆਕਸੀਜਨ ਦੇ ਕੇ ਹਾਰਟ ਨੂੰ ਪੰਪਿੰਗ ਕਰਾਈ ਜਾਂਦੀ ਸੀ। ਰਾਜਦੀਪ ਜਵੰਦਾ ਬਾਰੇ ਗੁਰਪ੍ਰੀਤ ਘੁੱਗੀ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਮੌਤ ਕਲੈਣੀ ਜਿੱਤ ਗਈ, ਜਵੰਦਾ ਹਾਰ ਗਿਆ। ਸੋ ਇਹ ਸੁਣਦੇ ਹੀ ਉਹਨਾਂ ਦੇ ਪ੍ਰਸ਼ੰਸਕਾਂ ਦਾ ਦਿਲ ਦਹਿਲ ਗਿਆ ਤੇ ਕਿਤੇ ਨਾ ਕਿਤੇ ਉਹ ਹਾਰ ਮਹਿਸੂਸ ਕਰ ਰਹੇ ਹਨ, ਕਿਉਂਕਿ ਗੁਰੂ ਦਾ ਭਾਣਾ ਕੁਝ ਹੋਰ ਹੁੰਦਾ ਹੈ, ਅਕਾਲ ਪੁਰਖ ਕੁਝ ਹੋਰ ਚਾਹੁੰਦਾ ਹੁੰਦਾ ਹੈ। ਸ਼ਾਇਦ ਇਸੇ ਦੇ ਵਿੱਚ ਹੀ ਭਾਣਾ ਸੀ, ਇਹੀ ਦੇ ਵਿੱਚ ਹੀ ਭਲਾਈ ਸੀ। ਸੋ ਅਸੀਂ ਸਾਰੇ city home news ਦੀ ਪੂਰੀ ਟੀਮ ਉਹਨਾਂ ਦੇ ਪਰਿਵਾਰ ਨੂੰ ਸਾਂਤਵਨਾ ਦਿੰਦੀ ਹੈ ਔਰ ਅਸੀਂ ਅਰਦਾਸ ਕਰਦੇ ਹਾਂ ਉਸ ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।